ਜੀ, ਜਦੋਂ ਰਿਦਾਨ ਅੱਜ ਤੋਂ ਸਾਲ, ਹੁਣ ਮੈਨੂੰ ਲੱਗਦਾ ਛੇ ਸੱਤ ਮਹੀਨੇ, ਸਾਲ ਹੀ ਹੋਏ, ਉਹਦੀ Constipation ਦੀ ਪ੍ਰੋਬਲਮ ਘਟ ਗਈ ਆ।
ਘਟ ਗਈ।
ਪਹਿਲਾਂ ਉਹਨੂੰ ਜੀ ਚਾਰ, ਹੁਣ ਪੰਜ ਸਾਲ ਦਾ ਉਹ, ਚਾਰ ਸਾਲ ਬਹੁਤ ਪ੍ਰੋਬਲਮ ਸੀ Constipation ਦੀ।
ਹੂੰ ਹੂੰ,
ਤੇ ਆਬਵੀਅਸਲੀ ਜਿੱਦਾਂ ਬੀਇੰਗ ਪੇਰੈਂਟ ਸਾਨੂੰ ਪ੍ਰੋਬਲਮ ਆਈ ਹਨਾ, ਵਰੀਡ ਵੀ ਹੁੰਦੇ ਆ ਅਸੀਂ, ਉੱਦਾਂ ਕਈ ਹੋਰ ਵੀ ਪੇਰੈਂਟਸ ਹੋਣੇ, ਉਹਨਾਂ ਦੇ ਬੱਚਿਆਂ ਨੂੰ ਇਹ ਪ੍ਰੋਬਲਮ ਹੁੰਦੀ ਹੋਣੀ Constipation ਦੀ, ਔਰ ਬੱਚਾ ਬਹੁਤ ਤੰਗ ਹੁੰਦਾ, ਤੁਹਾਨੂੰ ਪਤਾ ਸਹਿ ਨਹੀਂ ਸਕਦਾ ਉਹ।
ਹੂੰ,
ਤੇ ਉਹ ਉਹਦਾ ਕੀ ਕਰ ਸਕਦੇ ਜੀ ਬੱਚਿਆਂ ਲਈ ਅਹ, ਹਾਂਜੀ।
ਉਹਦੇ ਲਈ ਨਾ ਅਹ, ਇੱਕ ਤਾਂ ਉਹ ਬੱਚੇ ਨੂੰ ਦੇਣੀ ਚਾਹੀਦੀ ਹੈ ਹਿੰਗ ਤੇ ਅਜਵਾਇਣ।
ਅੱਛਾ ਜੀ।
ਜਿਵੇਂ ਅਜਵਾਇਣ ਦਾ ਪਾਣੀ ਗਰਮ ਕਰਕੇ ਚੰਗੀ ਤਰ੍ਹਾਂ ਇੱਕ ਚਮਚਾ ਚਮਚਾ ਭਰ ਲਓ ਪਾਣੀ ਦਾ ਤੇ ਉਹਦੇ ਵਿੱਚ ਥੋੜੀ ਜਿਹੀ ਹਿੰਗ ਛਿੜਕ ਦਿਓ।
ਜੀ ਅੱਛਾ ਜੀ।
ਉਹ ਬੱਚੇ ਨੂੰ ਪਿਲਾ ਦਿਓ। ਇੱਕ ਤਾਂ ਉਹਦੇ ਨਾਲ ਉਹਦਾ ਪੇਟ ਦਾ ਜਿਹੜਾ ਸਖਤ ਹੈ, ਹਾਰਡਪਨ ਹੈ, ਉਹ ਖਤਮ ਹੁੰਦਾ।
ਹੂੰ।
ਦੂਜਾ ਬੱਚੇ ਨੂੰ ਬਦਾਮ ਦਾ ਤੇਲ ਪਿਲਾਉਣਾ ਸ਼ੁਰੂ ਕਰੋ, ਦੋ ਬੂੰਦਾਂ, ਚਾਰ ਬੂੰਦਾਂ, ਜਿਵੇਂ ਵੀ ਉਹ ਪੀਂਦਾ। ਇੰਟੈਸਟਾਈਨ ਨੂੰ ਸੌਫਟ ਕਰਦੀਆਂ ਜਾਂਦੀਆਂ ਨੇ, ਟਾਇਲਟ ਨੂੰ ਕਲੀਨ ਕਰਨ 'ਚ ਮਦਦ ਹੁੰਦੀ ਹੈ। ਤੇ ਨਾਲ ਹੀ ਉਹਨੂੰ ਬੱਚੇ ਨੂੰ ਦੇਣਾ ਇੱਕ ਅ, ਬਹੁਤ ਪੁਰਾਣਾ ਬ੍ਰਾਂਡ ਹੈ, ਗੋਲਡ ਪ੍ਰਾਸ਼ਨ।
ਅੱਛਾ ਜੀ।
ਗੋਲਡ ਪ੍ਰਾਸ਼ਨ ਇੱਕ ਐਸੀ ਚੀਜ਼ ਹੈ, ਬੱਚਿਆਂ ਵਾਸਤੇ ਹੈ ਸਪੈਸ਼ਲ ਉਹ, ਉਹਦੇ 'ਚ ਗੋਲਡ ਦੀ ਭਸਮ ਵੀ ਪੈਂਦੀ ਹੈ। ਉਹਦੀਆਂ ਚਾਰ ਪੰਜ ਬੂੰਦਾਂ ਜਿਹੜੀਆਂ ਨੇ ਡੇਲੀ ਬੱਚੇ ਦੇ ਮੂੰਹ 'ਚ ਹੀ ਟਪਕਾ ਦਿਓ। ਬਹੁਤ ਟੇਸਟੀ ਹੁੰਦਾ, ਬੱਚੇ ਮੰਗਦੇ ਆ ਹੋਰ ਹੋਰ, ਦੇਣਾ ਨਹੀਂ ਹੁੰਦਾ ਉਹ, ਬਸ ਇੱਕੋ ਵਾਰੀ ਦੇਣਾ, ਕਿਉਂਕਿ ਟੇਸਟੀ ਬੱਚੇ ਨੂੰ ਚੀਜ਼ ਲੱਗਦੀ ਆ, ਮੰਗਦਾ ਹੀ ਆ, ਜ਼ਿਆਦਾ ਨਹੀਂ ਦੇਣੀ। ਦਿਨ 'ਚ ਦੋ ਤਿੰਨ ਵਾਰੀ ਦਿਓ, ਪੇਟ ਵੀ ਕਲੀਨ ਹੁੰਦਾ, ਬੱਚੇ ਦੇ ਵਿਕਾਸ ਦੇ ਵਿੱਚ ਵੀ ਮਦਦ ਮਿਲਦੀ ਆ। ਜਿਵੇਂ ਨਾ ਬੱਚਾ ਸੁਸਤ ਰਹਿੰਦਾ, ਚਿੜਚਿੜਾ ਰਹਿੰਦਾ, ਉਹ 'ਚ ਵੀ, ਕਿਉਂਕਿ ਹੈ ਕਬਜ਼ ਦਾ ਹੀ, ਜਦੋਂ ਸ਼ਿਕਾਰ ਹੁੰਦਾ ਬੱਚਾ ਚਿੜਚਿੜਾ ਹੋ ਜਾਂਦਾ, ਗੱਲ ਗੱਲ ਤੇ ਰੋਈ ਜਾਂਦਾ, ਐਵੇਂ ਚੀਕੀ ਜਾਂਦਾ, ਤੇ ਉਹ ਚੀਜ਼ ਜਿਹੜੀ ਆ ਉਹਨੂੰ ਗੁੱਡ ਰਿਜ਼ਲਟ ਜਿਹੜਾ ਹੈਗਾ ਮਿਲ ਜਾਂਦਾ।
ਜੀ, ਜੀ, ਜੀ।
ਔਰ ਨਾਲ ਹੀ ਨਾਲ ਬੱਚਿਆਂ ਦੇ ਨਾਭੀ ਦੇ ਵਿੱਚ ਤੇਲ ਜ਼ਰੂਰ ਲਾਉਣਾ ਚਾਹੀਦਾ। ਅੱਗੇ ਕੀ ਹੁੰਦਾ ਸੀ, ਅੱਗੇ ਬੱਚਾ ਹੋਇਆ ਦਾਈ ਦੀ ਡਿਊਟੀ ਹੁੰਦੀ ਸੀ,
ਦਾਈ
ਹੂੰ।
ਉਹ ਬੱਚੇ ਦੇ ਨਾਭੀ 'ਚ ਤੇਲ, ਪਿੰਡੇ ਤੇ ਮਾਲਿਸ਼, ਕੱਛਾਂ ਬਾਹਾਂ ਸਾਰਾ ਚੰਗੀ ਤਰ੍ਹਾਂ ਉਹਨੂੰ ਖੁਸ਼ ਕਰਕੇ ਸੁਲਾ ਜਾਂਦੀ ਸੀ।
ਮਾਲਿਸ਼ਾਂ ਕਰਦੀ, ਹਾਂਜੀ, ਹਾਂਜੀ। ਹੂੰ,
ਤੇ ਹੁਣ ਮਾਂ ਕੋਲੇ ਵਿਚਾਰੀ ਕੋਲ ਟਾਈਮ ਨਹੀਂ ਹੁੰਦਾ ਬੱਚੇ ਨੂੰ ਤੇਲ ਲਾਉਣ ਦਾ, ਤੇ ਉੱਤੋਂ ਡਾਕਟਰ ਉਹਨੂੰ ਕਹਿੰਦਾ ਤੂੰ ਵੀ ਲਾ ਆਪਦੇ, ਉਹ ਕਹਿੰਦੀ ਮੈਂ ਆਪਦੇ ਲਾਵਾਂ ਕਿਹਦੇ ਲਾਵਾਂ।
ਹੂੰ।
ਤੇ ਮਤਲਬ ਇਹ ਵੱਡੀਆਂ ਪ੍ਰੋਬਲਮ ਨੇ। ਔਰ ਲੇਕਿਨ ਜੇ ਇਹਨਾਂ ਵਾਸਤੇ ਹੁੰਦਾ ਕੁਝ ਨਹੀਂ ਹੈ ਮਾਨਸੀ ਜੀ, ਤੁਸੀਂ ਕਰਕੇ ਦੇਖਿਓ, ਟਾਈਮ ਕੱਢ ਕੇ ਪੰਜ ਦਸ ਮਿੰਟ ਹੀ ਲੱਗਦੇ ਆ, ਬੱਚੇ ਬਿਲਕੁਲ ਸੌਫਟ ਰਹਿਣਗੇ, ਤੁਹਾਨੂੰ ਡਾਕਟਰਾਂ ਕੋਲ ਜਾ ਕੇ ਲਾਈਨਾਂ 'ਚ ਬੈਠਣ ਦੀ ਲੋੜ ਨਹੀਂ ਪਊਗੀ, ਜੇ ਆਪਾਂ ਘਰੇ ਛੋਟੀਆਂ ਛੋਟੀਆਂ ਚੀਜ਼ਾਂ ਕਰ ਲੈਂਦੇ।
ਨਹੀਂ, ਮੈਂ ਕਰੂੰਗੀ।